ਜ਼ਿਲ੍ਹਾ ਹੁਸ਼ਿਆਰਪੁਰ ਦੀ ਜਿਹੜੀ ਤਹਿਸੀਲ ਹੈ, ਉੱਥੇ ਮੈਂ ਆਇਆ। ਮੈਂ ਕਿਤੇ ਅੱਗੇ ਜਾਣਾ ਸੀ, ਪਰ ਪਿਛਲੇ ਕਈ ਦਿਨਾਂ ਤੋਂ ਤਾਂ ਲਗਾਤਾਰ ਚੱਲ ਰਿਹਾ, ਪਰ ਮੇਰੇ ਮਾਈਂਡ 'ਚ ਪਹਿਲਾਂ ਹੀ ਇਹ ਵਿਚਾਰ ਹੈਗਾ ਕਿ ਜਿਹਨੂੰ ਜਿਹਨੂੰ ਜ਼ਿੰਮੇਵਾਰੀ ਮਿਲੇ ਸਮਾਜ ਦੀ ਸੇਵਾ ਕਰਨ ਦੀ, ਜੇ ਉਹਦੇ ਕੋਲ ਕੋਈ ਪਾਵਰ ਲੋਕਾਂ ਨੇ ਦਿੱਤੀ ਹੈ ਕੋਈ ਫੈਸਲੇ ਲੈਣ ਦੀ, ਤਾਂ ਉਹ ਇਹ ਚੈੱਕ ਜ਼ਰੂਰ ਕਰੇ ਕਿ ਉਹ ਫੈਸਲੇ ਲਾਗੂ ਹੋ ਰਹੇ ਨੇ, ਜਨਤਾ ਤੱਕ ਉਹਨਾਂ ਸਕੀਮਾਂ ਦਾ ਲਾਭ ਪਹੁੰਚ ਰਿਹਾ, ਕਿਤੇ ਰਾਹ 'ਚ ਤਾਂ ਨਹੀਂ ਰੁਕ ਰਹੀਆਂ, ਕੋਈ ਅੜਚਣਾਂ ਤਾਂ ਨਹੀਂ ਪੈਦਾ ਹੋ ਰਹੀਆਂ। ਸੋ ਕੱਲ੍ਹ ਮੈਂ ਦੋ ਸਕੂਲਾਂ 'ਚ ਗਿਆ ਸੀ, ਬੜਾ ਅੱਛਾ ਲੱਗਿਆ ਕਿ ਸਕੂਲਾਂ ਦੇ, ਸਰਕਾਰੀ ਸਕੂਲਾਂ ਦੇ ਬੱਚੇ ਕੌਨਫੀਡੈਂਸ ਦੇ ਵਿੱਚ ਆਏ ਹੋਏ ਨੇ, ਉਹਨਾਂ ਦਾ ਹੌਸਲੇ ਜਿਹੜੇ ਨੇ ਉਹ ਬਹੁਤ ਬੁਲੰਦ ਨੇ, ਕੁਝ ਬਣਨ ਲਈ ਜ਼ਿੰਦਗੀ 'ਚ ਕੁਝ ਕਰਨਾ। ਸੋ ਅੱਜ ਮੈਂ ਤਹਿਸੀਲ ਕੰਪਲੈਕਸ 'ਚ ਆਇਆ, ਬਹੁਤ ਲੋਕ ਮਿਲੇ, ਮਾਵਾਂ ਵੀ ਮਿਲੀਆਂ, ਬਜ਼ੁਰਗ ਵੀ ਮਿਲੇ, ਮੁਲਾਜ਼ਮ ਵੀ ਇੱਥੋਂ ਦੇ ਮਿਲੇ। ਮੈਂ ਕਮੀਆਂ ਪੁੱਛਣ ਆਇਆ, ਮੈਂ ਇਹ ਚੈੱਕ ਨਹੀਂ ਕਰਨ ਆਇਆ ਕਿ ਸਾਰਾ ਕੁਝ ਸਹੀ ਚੱਲੀ ਜਾਂਦਾ, ਜਾਂ ਮੈਂ ਪਹਿਲਾਂ ਦੱਸਿਆ ਹੋਵੇ। ਜੇ ਪਹਿਲਾਂ ਦੱਸਿਆ ਹੋਵਾਂਗੇ ਤਾਂ ਫਿਰ ਉਹ ਜਿਹੜੇ ਸਾਰਾ ਕੁਝ ਸੈੱਟ ਕਰ ਲੈਣਗੇ ਵੀ ਅੱਜ ਮੁੱਖ ਮੰਤਰੀ ਨੇ ਆਉਣਾ, ਉਹ ਦੇਖ ਲੈਣਗੇ, ਜਾਂ ਫਿਰ ਲੋਕਾਂ ਨੂੰ ਵੀ ਉਹ ਕਰ ਸਕਦੇ ਵੀ ਜੇ ਤੈਨੂੰ ਪੁੱਛ ਲਿਆ ਕੁਛ, ਤੈਨੂੰ ਤੂੰ ਐਂ ਕਹਿ ਕਿ ਕਮਾਲ ਹੋਈ ਜਾਂਦੀ ਹੈ ਬਹੁਤ। ਇੱਦਾਂ ਦਾ ਅਸੀਂ ਨਹੀਂ ਉਹ ਕਰਦੇ। ਮੈਂ ਲੋਕਾਂ 'ਚੋਂ ਆਇਆ, ਮੈਂ ਲੋਕਾਂ 'ਚ ਹੀ ਰਹਿਣਾ। ਸੋ ਲੋਕਾਂ ਨੇ ਦੱਸਿਆ ਕਿਸੇ ਦੀ ਕੋਈ ਪਟਵਾਰੀ ਨਾਲ ਸੰਬੰਧਿਤ ਸਮੱਸਿਆ, ਕਿਤੇ ਕੋਈ ਪਿੰਡ ਦੇ ਵਿੱਚ ਸੀਵਰੇਜ ਨਾਲ ਕਨੈਕਟ ਨਹੀਂ ਹੋਇਆ ਘਰ ਕੋਈ, ਕੋਈ ਇੱਕ ਸਮਾਜ ਸੇਵੀ ਮਿਲੇ, ਉਹ ਕਹਿੰਦੇ ਵੀ ਅਸੀਂ ਐਂਬੂਲੈਂਸ ਡੋਨੇਟ ਕਰਨੀ ਹੈ ਤੁਹਾਨੂੰ ਅਤੇ ਅਸੀਂ ਕੰਮ ਕਰਦੇ ਹਾਂ। ਸੋ ਇਹੀ ਸਾਡਾ ਫਰਜ਼ ਬਣਦਾ ਬਤੌਰ ਮੁੱਖ ਮੰਤਰੀ, ਮੈਂ ਇਹ ਸਿਲਸਿਲਾ ਜਿਹੜਾ ਉਹ ਜਾਰੀ ਰੱਖੂੰਗਾ। ਮੈਨੂੰ ਵੀ ਬਹੁਤ ਸਕੂਨ ਮਿਲਦਾ ਜਦੋਂ ਮੈਂ ਬਹੁਤ ਸਾਰੇ ਲੋਕਾਂ ਨੂੰ ਮਿਲ ਕੇ ਘਰੇ ਜਾਂਦਾ ਅਤੇ ਤੁਸੀਂ ਟੀ ਵੀ ਰਾਹੀਂ ਦਿਖਾਉਂਦੇ ਹੋ ਤਾਂ ਪਤਾ, ਕਿਉਂਕਿ ਮੈਂ ਤਾਂ ਚਲਾ ਜਾਊਂਗਾ, ਤੁਸੀਂ ਬਾਅਦ 'ਚ ਇਹਨਾਂ ਨਾਲ ਫੇਰ ਗੱਲ ਕਰੋਗੇ, ਸ਼ਾਇਦ ਮੇਰੇ ਹੁੰਦੇ ਉਹਨਾਂ ਨਾਲ ਬੋਲ ਸਕਣ ਜਿੰਨਾ ਤੁਹਾਡੇ ਨਾਲ ਬੋਲ ਬੋਲਦੇ ਨੇ। ਮੈਨੂੰ ਬਹੁਤ ਕੁਝ ਤੁਹਾਡੇ ਜਿਹੜੇ ਟੀ ਵੀ ਦੇ ਬਾਈਟਸ ਨੇ ਬਾਅਦ ਦੇ ਵਿੱਚ ਜਿਹੜੀਆਂ ਉਹਨਾਂ 'ਚੋਂ ਵੀ ਸਿੱਖਣ ਨੂੰ ਮਿਲਦਾ। ਸੋ ਇਹ ਮੇਰਾ ਫਰਜ਼ ਬਣਦਾ। ਤੁਹਾਨੂੰ ਵੀ ਚੌਥਾ ਖੰਭਾ ਕਿਹਾ ਜਾਂਦਾ ਲੋਕਤੰਤਰ ਦਾ, ਤੁਹਾਡਾ ਵੀ। ਆਪਾਂ ਜੇ ਹਰ ਰੋਜ਼ ਮਿਲ ਕੇ ਆਪਾਂ ਇਸ ਤਰ੍ਹਾਂ ਦੀਆਂ ਕਮੀਆਂ ਜਾਂ ਪੁਰਾਣੀਆਂ ਜੋ ਸਿਸਟਮ 'ਚ ਅਧੂਰੀਆਂ ਜਿਹੜੀਆਂ ਕਮੀਆਂ ਨੇ ਜਿਹੜੀਆਂ, ਉਹਨਾਂ ਨੂੰ ਕਮੀਆਂ ਨੂੰ ਦੂਰ ਕਰਕੇ ਆਪਾਂ ਪੂਰਾ ਕਰੀਏ। ਜੇ ਅੱਜ ਦੇ ਜ਼ਮਾਨੇ 'ਚ ਵੀ ਅਸੀਂ ਇਹ ਪੜ੍ਹਾਈ ਜਾਂਦੇ ਹਾਂ ਕਿ ਗਰੀਬੀ ਕੀ ਹੁੰਦੀ ਹੈ ਵਿਆਖਿਆ ਕਰੋ, ਮਤਲਬ ਇਹ ਸ਼ਾਇਦ ਪ੍ਰਾਈਵੇਟ ਸਕੂਲਾਂ 'ਚ ਤਾਂ ਨਹੀਂ ਹੋਣਾ ਇਹ ਇਹ ਸਵਾਲ। ਸਾਨੂੰ ਬਸ ਗਰੀਬੀਆਂ ਹੀ ਸਿਖਾਈ ਜਾਂਦੇ ਆ ਸਾਰੀ ਉਮਰ ਕਿ ਗਰੀਬ ਰਹਿਣਾ ਤੁਸੀਂ, ਰੋਟੀ ਕੱਪੜਾ ਮਕਾਨ ਜਿਹਦੇ ਕੋਲੇ ਨਾ ਹੋਵੇ ਉਹਨੂੰ ਗਰੀਬ ਕਿਹਾ ਜਾਂਦਾ ਹੈ। ਇਹਦੇ ਨੰਬਰ ਮਿਲਦੇ ਆ ਫਿਰ ਕਿ ਹਾਂ ਵੈਰੀ ਗੁੱਡ, ਤੁਸੀਂ ਗਰੀਬੀ ਨੂੰ ਬਹੁਤ ਵਧੀਆ ਤਰੀਕੇ ਨਾਲ ਵਿਆਖਿਆ ਕੀਤੀ ਹੈ, ਤੁਹਾਨੂੰ ਦਸ ਚੋਂ ਦਸ ਮਿਲਦੇ ਨੇ। ਸਾਨੂੰ ਅੱਜ ਚੰਦ 'ਤੇ ਅਸੀਂ ਪਹੁੰਚ ਚੁੱਕੇ ਹਾਂ, ਸਾਨੂੰ ਸਾਡੇ ਜਿਹੜੀ ਪੜ੍ਹਾਈ ਹੈ ਉਹ ਐਡਵਾਂਸ ਸਟੇਜ 'ਤੇ ਹੋਣੀ ਚਾਹੀਦੀ ਹੈ, ਨਾ ਕਿ ਇਹੀ ਪੁੱਛੀ ਜਾਈਏ ਗਰੀਬੀ ਕੀ ਹੁੰਦੀ ਹੈ, ਕਿਹੜੇ ਨੇ ਕਦੋਂ ਲੁੱਟਿਆ ਸਾਨੂੰ, ਕਿਹੜਾ ਬਾਦਸ਼ਾਹ ਕਦੋਂ ਲੁੱਟ ਕੇ ਲੈ ਗਿਆ। ਸੋ ਸਾਨੂੰ ਆਤਮ ਨਿਰਭਰ ਤੇ ਸਾਨੂੰ ਪੰਜਾਬ ਤਾਂ ਖਾਸ ਤੌਰ ਤੇ ਇੱਕ ਐਸੀ ਸਟੇਟ ਹੈ ਜਿਹੜੀ ਹਮੇਸ਼ਾ ਲੀਡ ਕਰਦੀ ਹੈ। ਪੰਜਾਬ ਰਾਜ ਜਿਹੜਾ ਲੀਡ ਕਰਦਾ ਹਰ ਇਨਕਲਾਬ 'ਚ, ਭਾਵੇਂ ਹਰਾ ਇਨਕਲਾਬ ਹੈ, ਭਾਵੇਂ ਆਜ਼ਾਦੀ ਦੀ ਲੜਾਈ ਸੀ, ਤਾਂ ਜਦੋਂ ਵੀ ਕਿਤੇ ਪੰਜਾਬ ਦੀ ਲੋੜ ਪੈਂਦੀ ਹੈ ਦੇਸ਼ ਨੂੰ, ਤਾਂ ਪੰਜਾਬ ਜਿਹੜਾ ਉਹ ਦੇਸ਼ ਵਾਸਤੇ ਖੜਦਾ। ਸੋ ਅੱਜ ਵੀ ਹੁਣ ਕਚਹਿਰੀਆਂ 'ਚ ਆਏ ਹਾਂ, ਹਜੇ ਵੀ ਉਹੀ ਹਜੇ ਖੜ੍ਹੇ ਹਾਂ ਉੱਥੇ ਹੀ ਫਰਦਾਂ 'ਤੇ, ਉੱਥੇ ਹੀ ਹਜੇ ਇੰਤਕਾਲਾਂ 'ਤੇ, ਉੱਥੇ ਹੀ ਜਿਹੜੇ ਮੁਸ਼ਤਰਕੇ ਦੀਆਂ ਤਕਸੀਮਾਂ 'ਤੇ ਖੜ੍ਹੇ ਹਾਂ ਹਜੇ ਵੀ। ਸੋ ਹੋਊਗਾ ਸੁਧਾਰ ਹੋਊਗਾ, ਪਰ ਥੋੜ੍ਹਾ ਟਾਈਮ ਲੱਗ ਜਾਊ। ਜਿੰਨੇ ਵੀ ਸਰਕਾਰੀ ਸਕੂਲ ਨੇ, ਖਾਸ ਤੌਰ 'ਤੇ ਐਸੇ ਸਕੂਲ ਜਿੱਥੇ ਆਲੇ ਦੁਆਲੇ ਦੇ ਪਿੰਡਾਂ ਤੋਂ ਬੱਚੇ ਆਉਂਦੇ ਨੇ, ਖਾਸ ਤੌਰ 'ਤੇ ਕੁੜੀਆਂ ਆਉਂਦੀਆਂ ਨੇ, ਬਹੁਤ ਸਾਰਾ ਸਾਨੂੰ ਇਹ ਪਤਾ ਲੱਗਿਆ ਕਿ ਜਿਹੜੇ ਕੁੜੀਆਂ ਦੇ ਮਾਪੇ ਨੇ, ਧੀਆਂ ਦੇ, ਸਾਡੀਆਂ ਦੇ, ਬੱਚਿਆਂ ਦੇ, ਉਹ ਇਸ ਗੱਲੋਂ ਮਤਲਬ ਆਪ ਕਈ ਵਾਰੀ ਇੰਟੈਲੀਜੈਂਟ ਬੱਚਿਆਂ ਨੂੰ ਹਟਾ ਲੈਂਦੇ ਨੇ ਪੜ੍ਹਨੋਂ ਕਿ ਸਾਨੂੰ ਐਜੂਕੇਸ਼ਨ ਨਾਲੋਂ ਇੱਜ਼ਤ ਪਿਆਰੀ ਹੈ, ਕਿਉਂਕਿ ਜਾਣ ਦਾ ਸਾਧਨ ਨਹੀਂ, ਕੋਈ ਟਰਾਲੀਆਂ ਪਿੱਛੇ ਲਟਕ ਕੇ ਜਾਂਦੀਆਂ, ਕੋਈ ਬੱਸਾਂ ਪਿੱਛੇ। ਸੋ ਅਸੀਂ ਪ੍ਰਾਈਵੇਟ ਸਕੂਲਾਂ ਵਾਂਗੂ ਅਸੀਂ ਸਰਕਾਰੀ ਦੇ ਵਿੱਚ ਵੀ ਬੱਸਾਂ ਦੇਵਾਂਗੇ ਔਰ ਪ੍ਰਿੰਸੀਪਲ ਡਿਸਾਈਡ ਕਰਨਗੇ ਕਿੰਨੀਆਂ ਬੱਸਾਂ ਚਾਹੀਦੀਆਂ ਤੇ ਕਿੰਨੇ ਬੱਚੇ ਬਾਹਰਲੇ ਪਿੰਡਾਂ ਤੋਂ ਆਉਂਦੇ ਨੇ, ਤੇ ਉਹਨਾਂ ਨੂੰ ਤਾਂ ਕਿ ਸੇਫ।